ਪੰਜਾਬ ਵਿੱਚ ਸੂਰ ਪਾਲਣ ਦਾ ਕਿੱਤਾ ਬਹੁਤ ਸਾਰੇ ਕਿਸਾਨਾਂ ਦੁਆਰਾ ਵਪਾਰਕ ਪੱਧਰ ਤੇ ਕੀਤਾ ਜਾਂਦਾ ਹੈ। ਖੇਤੀ ਦੇ ਨਾਲ-ਨਾਲ ਸੂਰ ਪਾਲਣ ਦਾ ਕਿੱਤਾ ਇੱਕ ਵਧੀਆ ਸਹਾਇਕ ਕਿੱਤੇ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ ਹੈ। ਸੂਰ ਪਾਲਣ ਦਾ ਕਿੱਤਾ ਇੱਕ ਤਕਨੀਕੀ ਕਿੱਤਾ ਹੈ, ਇਸ ਲਈ ਇਸ ਨੂੰ ਸ਼ੁਰੂ ਕਰਨ ਲਈ ਤਕਨੀਕੀ ਸਿਖਲਾਈ ਦਾ ਹੋਣਾ ਬਹੁਤ ਜ਼ਰੂਰੀ ਹੈ। ਸੂਰ ਪਾਲਣ ਦੇ ਕਿੱਤੇ ਨੂੰ ਅਪਣਾ ਕੇ ਬਹੁਤ ਸਾਰੇ ਕਿਸਾਨ ਚੰਗੀ ਆਮਦਨ ਪ੍ਰਾਪਤ ਕਰ ਰਹੇ ਨੇ।
ਮੈਂ ਕੁਨਾਲ ਸ਼ਰਮਾ, ਮੈਂ ਜਲੰਧਰ ਤੋਂ ਬਿਲੋਂਗ ਕਰਦਾ। ਸੂਰ ਫਾਰਮਿੰਗ ਅੱਜ ਦੀ ਡੇਟ ਦੇ ਵਿੱਚ ਇੱਕ ਸਹਾਇਕ ਕਿੱਤਾ ਹੈ। ਸਾਰੇ ਕਿੱਤੇ ਅਸੀਂ ਕਰਕੇ ਲੋਕਾਂ ਨੇ ਵੇਖ ਲਏ, ਮੈਨੂੰ ਸੂਰ ਫਾਰਮਿੰਗ ਕਿੱਤਾ ਬਹੁਤ ਵਧੀਆ ਲੱਗਾ, because ਪਹਿਲੇ ਮੈਂ ਅੱਜ ਤੋਂ 13-14 ਸਾਲ ਮੈਂ ਬੈਂਕਿੰਗ ਕੀਤੀ ਹੈ, ਪਰ ਉਹਦੇ ਵਿੱਚ ਮਨ ਦੀ ਸ਼ਾਂਤੀ ਨਹੀਂ ਸੀ। ਹੁਣ ਮੈਂ ਸੂਰ ਫਾਰਮਿੰਗ ਕੀਤੀ ਹੈ ਅਤੇ ਉਹਦੇ ਨਾਲ ਥੋੜ੍ਹਾ ਮਨ ਵੀ ਸ਼ਾਂਤ ਰਹਿੰਦਾ ਅਤੇ ਬੰਦਾ ਸਹੀ ਪਾਸੇ ਜਾਂਦਾ। ਪਲੱਸ ਸੂਰ ਫਾਰਮਿੰਗ ਮੈਂ ਸ਼ੁਰੂ ਕੀਤੀ ਸੀ ਜੀ ਬੱਚਿਆਂ ਤੋਂ, ਛੋਟੇ ਬੱਚਿਆਂ ਤੋਂ, ਛੋਟੇ ਬੱਚੇ ਲੈ ਕੇ। ਲੋਕ ਕਈ ਤਰ੍ਹਾਂ ਕਹਿੰਦੇ ਆ ਕਿ ਗੱਭਣ ਸੂਰੀਆਂ ਲੈ ਲਓ, ਗਿਲਟਾਂ ਲੈ ਲਓ ਜਾਂ ਤੁਸੀਂ ਬੱਚਿਆਂ ਵਾਲੀਆਂ ਸੂਰੀਆਂ ਲੈ ਲਓ। ਮੇਰਾ ਸੁਝਾਅ ਇਹੀ ਹੈ ਕਿ ਛੋਟੇ ਬੱਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ। ਉਹਦੇ ਤੋਂ ਅੱਗੇ ਜਿਹੜੀਆਂ ਸੂਰੀਆਂ ਤਿਆਰ ਹੋਣਗੀਆਂ, ਉਹਦੇ ਨਾਲ ਤੁਹਾਨੂੰ ਇੱਕ ਤਾਂ ਪ੍ਰੋਫਿਟ ਤੁਹਾਡਾ ਜ਼ਿਆਦਾ ਵੱਧਦਾ, ਪਲੱਸ ਨਾਲੇ ਤੁਸੀਂ ਸਿਖਲਾਈ ਲੈਂਦੇ ਰਹਿੰਦੇ ਹੋ, ਹੌਲੀ ਹੌਲੀ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਸੂਰੀ ਕ੍ਰੋਸ ਹੋ ਗਈ, ਉਸ ਤੋਂ ਬਾਅਦ ਉਹਨੇ ਬੱਚੇ ਦੇ ਦਿੱਤੇ। ਜੇ ਤੁਸੀਂ ਇੱਕੋ ਦਮ ਹੀ ਸ਼ੁਰੂ ਕਰੋਗੇ ਸੂਰੀਆਂ ਤੋਂ ਜਾਂ ਗੱਭਣ ਸੂਰੀਆਂ ਤੋਂ, ਤਾਂ ਥੋੜ੍ਹਾ ਜਿਹਾ ਮੁਸ਼ਕਿਲ 'ਚ ਆ ਜਾਂਦਾ। ਵੈਸੇ ਕੋਸ਼ਿਸ਼ ਕੀਤੀ ਜਾਵੇ ਕਿ ਸੂਰ ਫਾਰਮਿੰਗ ਨੂੰ ਪ੍ਰੋਪਰਲੀ ਫੁੱਲ ਡੇ ਵਾਲਾ ਕੰਮ ਕੀਤਾ ਜਾਵੇ। ਕਈ ਲੋਕ ਪਾਰਟ ਟਾਈਮ ਵੀ ਕਰਦੇ ਆ, ਬਟ ਮੇਰਾ ਫੁੱਲ ਟਾਈਮ ਆ। ਮੈਂ ਜੀ ਆਪਣੀ ਜਰਨੀ ਦੱਸਦਾ ਕਿ ਮੈਂ ਸ਼ੁਰੂ ਕੀਤਾ ਸੀਗਾ ਸੂਰ ਫਾਰਮਿੰਗ 2018 ਵਿੱਚ, ਅਤੇ ਅੱਜ ਦੀ ਡੇਟ ਦੇ ਵਿੱਚ ਪਹਿਲੇ ਮੈਂ 100 ਬੱਚੇ ਲਿੱਤੇ ਸੀਗੇ, ਹੌਲੀ ਹੌਲੀ ਮੋਰਟੈਲਿਟੀ ਵੀ ਹੋਈ, ਫਿਰ ਵਧੇ ਵੀ। ਸੂਰੀਆਂ ਤੋਂ ਮੈਂ ਬੱਚੇ ਲਿੱਤੇ, ਮੈਂ ਸੇਲ ਵੀ ਕਰ ਲਏ, ਮੇਰਾ ਘਰ ਵੀ ਬਹੁਤ ਵਧੀਆ ਚੱਲ ਰਿਹਾ ਉਹਦੇ ਨਾਲ। ਸੂਰ ਫਾਰਮਿੰਗ ਤੋਂ ਜੋ ਮੈਨੂੰ ਇਨਕਮ ਆਉਂਦੀ ਹੈ ਅਤੇ ਬਹੁਤ ਵਧੀਆ ਬ੍ਰੈਡ ਬਟਰ ਮੇਰਾ ਚੱਲ ਰਿਹਾ। ਪਲੱਸ ਅੱਜ ਦੀ ਡੇਟ ਦੇ ਵਿੱਚ ਮੇਰੇ ਕੋਲੋਂ 550 ਤੋਂ 600 ਤੱਕ ਮੇਰੇ ਕੋਲ ਐਨੀਮਲ ਹੈ।
ਇਹਨੂੰ ਮੈਨੇਜ ਕਰਨਾ ਸ਼ੁਰੂ ਸ਼ੁਰੂ ਦੇ ਵਿੱਚ ਹਰ ਇੱਕ ਲਈ ਸੌਖਾ ਨਹੀਂ ਹੁੰਦਾ, ਪਰ ਇਹ ਹੈ ਕਿ ਇੱਕ ਵਾਰੀ ਜੇ ਤੁਸੀਂ ਮੈਨੇਜਮੈਂਟ ਪ੍ਰੋਪਰ ਤੁਸੀਂ ਕਰ ਲੈਂਦੇ ਹੋ ਤੇ ਮੇਰਾ ਖਿਆਲ ਆ ਕਿ ਕਦੀ ਵੀ ਕੋਈ ਇਨਸਾਨ ਪਿੱਛੇ ਨਹੀਂ ਹਟਦਾ ਇਹਦੇ ਤੋਂ। ਕੁਛ ਪਸ਼ੂ ਪ੍ਰੇਮੀ ਹੋਣਾ ਬਹੁਤ ਜ਼ਰੂਰੀ ਹੈ। ਜੇ ਬੰਦਾ ਪਸ਼ੂ ਪ੍ਰੇਮੀ ਹੈ ਤੇ ਪਸ਼ੂ ਤੁਹਾਨੂੰ ਜ਼ਰੂਰ ਇਨਕਮ ਦੇਵੇਗਾ। ਹਰ ਇੱਕ ਜਾਨਵਰ ਨਾਲ ਗੱਲਬਾਤ ਕਰਨੀ ਜਾਂ ਪਿਆਰ ਨਾਲ ਉਹਨੂੰ ਦੇਖਣਾ ਜਾਂ ਹਰ ਇੱਕ ਚੀਜ਼ ਆਪਣੀ ਮੈਨੇਜ ਕਰਨੀ। ਫਿਰ ਸੋ ਆਪਾਂ ਸ਼ੈੱਡ ਵੀ ਤਿਆਰ ਕਰਾਇਆ, ਉਹਦੇ ਵਿੱਚ ਸੂਰੀਆਂ ਦਾ ਅਲੱਗ ਪੋਰਸ਼ਨ ਹੈ, ਬੱਚਿਆਂ ਦਾ ਅਲੱਗ ਪੋਰਸ਼ਨ ਹੈ ਅਤੇ ਬਹੁਤ ਅੱਛੀ ਕੁਆਲਿਟੀ ਦੇ ਸਾਡੇ ਕੋਲ ਬੋਰ ਹੈ। ਟਾਈਮ ਟੂ ਟਾਈਮ ਮੈਂ ਬੋਰ ਚੇਂਜ ਕਰਦਾ ਰਹਿੰਦਾ ਅਤੇ ਉਹਦੇ ਨਾਲ ਇਹ ਹੈ ਕਿ ਕੁਆਂਟਿਟੀ ਅਤੇ ਕੁਆਲਿਟੀ ਦੋਨੋਂ ਰਿਫਾਈਨ ਰਹਿੰਦੀਆਂ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇ ਅੱਜ ਦੀ ਡੇਟ ਅਸੀਂ ਸੂਰ ਫਾਰਮਿੰਗ ਕਰ ਰਹੇ ਹਾਂ ਤਾਂ ਬਹੁਤ ਵਧੀਆ ਸਮਰਿੱਧ ਹਾਂ, ਟੈਨਸ਼ਨਾਂ ਖਤਮ ਨੇ। ਅੱਗੇ ਆਉਣ ਵਾਲੇ ਭਵਿੱਖ ਬਾਰੇ ਜੇ ਅਸੀਂ ਸੋਚੀਏ ਤਾਂ ਬਹੁਤ ਵਧੀਆ। ਸੋ ਲਾਈਵ ਸਟਾਕ ਆ, ਸਾਨੂੰ ਦਿਖਦਾ ਹੀ ਹੈ ਕਿ ਇੰਨਾ ਪਸ਼ੂ ਸਾਡੇ ਕੋਲ ਪਿਆ ਅਤੇ ਇੰਨਾ ਪਸ਼ੂ ਅਸੀਂ ਇੰਨੀ ਦੇਰ ਬਾਅਦ ਕੱਢਣਾ, ਇੰਨੇ ਮਹੀਨਿਆਂ ਬਾਅਦ ਅਸੀਂ ਇਸ ਜਾਨਵਰ ਨੂੰ 8 ਤੋਂ 8.5 ਤੋਂ 9 ਮਹੀਨੇ ਦੇ ਵਿੱਚ ਅਸੀਂ ਜਾਨਵਰ ਨੂੰ ਕੱਢਣਾ। ਕੁਛ ਖੱਸੀ ਨਗ ਹੁੰਦੇ ਆ, ਕੁਛ ਸੂਰੀਆਂ ਹੁੰਦੀਆਂ। ਇਹਨੂੰ ਥੋੜ੍ਹਾ ਤਰਤੀਬ ਵਾਈਜ਼ ਜੇ ਕੀਤਾ ਜਾਵੇ ਤਾਂ ਕਿੱਤਾ ਬਹੁਤ ਹੀ ਵਧੀਆ।
ਮੇਰਾ ਨਾਮ ਜੀ ਸਰਦਾਰ ਹਰਕੀਰਤ ਸਿੰਘ ਹੈ ਤੇ ਮੈਂ ਤੇ ਮੇਰੇ ਵੱਡੇ ਬ੍ਰਦਰ ਕੁਨਾਲ ਸ਼ਰਮਾ ਜੀ, ਅਸੀਂ ਦੋਨਾਂ ਨੇ ਰਲ ਕੇ ਸੂਰਾਂ ਦਾ ਕੰਮ ਸ਼ੁਰੂ ਕੀਤਾ, ਜੋ ਕਿ ਇੱਕ ਬਹੁਤ ਹੀ ਸਹਾਇਕ ਕਿੱਤਾ ਹੈ। ਇਸ ਤੋਂ ਪਹਿਲਾਂ ਅਸੀਂ ਬੈਂਕ ਵਿੱਚ ਜੋਬ ਕਰਦੇ ਸੀਗੇ। 12 ਕੁ ਸਾਲ ਮੈਂ ਜੋਬ ਕੀਤੀ ਹੈ ਤੇ 15 ਕੁ ਸਾਲ ਕੁਨਾਲ ਸ਼ਰਮਾ ਜੀ ਨੇ ਜੋਬ ਕੀਤੀ ਹੈ। ਬਟ ਉਸ ਤੋਂ ਬਾਅਦ ਅਸੀਂ ਇਸ ਸੂਰਾਂ ਦੇ ਕੰਮ ਨੂੰ ਸਰਚ ਆਊਟ ਕੀਤਾ ਤਾਂ ਧੀਰੇ ਧੀਰੇ ਅਸੀਂ ਆਪਣੇ ਫਾਰਮ ਵਿਜ਼ਿਟ ਕੀਤੇ ਤੇ ਫਾਰਮ ਵਿਜ਼ਿਟ ਕਰਨ ਤੋਂ ਬਾਅਦ ਅਸੀਂ ਇਸ ਕੰਮ ਨੂੰ ਸਮਝਿਆ, ਦੇਖਿਆ, ਪਰਖਿਆ। ਫਿਰ ਅਸੀਂ ਇਸ ਤੋਂ ਬਾਅਦ ਜੋ ਸਾਨੂੰ ਲੱਗਾ ਕਿ ਅਸੀਂ ਇਹ ਕੰਮ ਬਿਲਕੁਲ ਸਹੀ ਹੈ, ਸਾਨੂੰ ਕਰਨਾ ਚਾਹੀਦਾ। ਅਸੀਂ ਇੱਕ ਪਤਾ ਕੀਤਾ ਕਿ ਇਹਦਾ ਇੱਕ ਸਰਕਾਰੀ ਕੋਰਸ ਹੁੰਦਾ ਹੈ, ਜੋ ਕਿ ਅਸੀਂ ਆਪਣਾ ਇਹ ਕੋਰਸ ਆਪਣਾ ਗੁਰਦਾਸਪੁਰ ਸਰਕਾਰੀ ਕਾਲਜ ਤੋਂ ਕੀਤਾ, ਉੱਥੋਂ ਸਰਟੀਫਿਕੇਟ ਲਿਆ ਤੇ ਫਿਰ ਅਸੀਂ ਆਪਣਾ ਇਸ ਕੰਮ ਨੂੰ ਸਟਾਰਟ ਕੀਤਾ। ਕੰਮ ਸਟਾਰਟ ਕਰਨ ਤੋਂ ਬਾਅਦ ਅਸੀਂ ਇਹ ਕੰਮ ਬੱਚਿਆਂ ਸ਼ੁਰੂ ਕੀਤਾ। ਅਸੀਂ 100 ਕੁ ਬੱਚਾ ਪਾਇਆ ਤੇ ਕੁਛ ਨੁਕਸਾਨ ਵੀ ਹੋਇਆ, ਪਰ ਕੋਈ ਵੀ ਕੰਮ ਕਹਿੰਦੇ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤੇ ਨੁਕਸਾਨ ਸਹਿ ਕੇ ਹੀ ਪਤਾ ਲੱਗਦਾ ਕਿ ਕੰਮ ਦੀ ਵੈਲਿਊ ਕੀ ਹੈ। ਫਿਰ ਅਸੀਂ ਹੌਲੀ ਹੌਲੀ ਇਸ ਕੰਮ ਨੂੰ ਸਮਝਿਆ ਤੇ ਕੰਮ ਨੂੰ ਵਧਾਇਆ। ਸਾਨੂੰ ਸਟਾਰਟਿੰਗ ਵਿੱਚ ਇਸ ਕੰਮ ਦੇ ਵਿੱਚ ਲੇਬਰ ਦੀ ਦਿੱਕਤ ਆਈ, ਬਟ ਫਿਰ ਅਸੀਂ ਲੇਬਰ ਆਪਣੀ ਇਸ ਕੰਮ 'ਚ ਲੱਭੀ, ਲੇਬਰ ਵੀ ਸਾਨੂੰ ਅੱਛੀ ਮਿਲ ਗਈ, ਜੋ ਕਿ ਸਾਡੇ ਫਾਰਮ ਦਾ ਪੂਰਾ ਧਿਆਨ ਰੱਖਦੀ ਹੈ। ਸਭ ਤੋਂ ਵੱਡੀ ਗੱਲ ਹੈ, ਇਸ ਕੰਮ ਦੇ ਵਿੱਚ ਲੋਕੀ ਕਹਿੰਦੇ ਆ ਕਿ ਸੂਰ ਗੰਦੇ ਆ, ਸੂਰ ਗੰਦ ਖਾਂਦੇ ਆ, ਬਟ ਅਸੀਂ ਇਸ ਕੰਮ ਜਦੋਂ ਕੰਮ ਖੋਲ੍ਹਿਆ, ਸਾਡੀ ਵੀ ਸੋਚ ਕੰਮ ਖੋਲ੍ਹਣ ਤੋਂ ਪਹਿਲਾਂ ਇਹੀ ਸੀਗੀ, ਬਟ ਜਦੋਂ ਅਸੀਂ ਕੰਮ ਇਹ ਸ਼ੁਰੂ ਕੀਤਾ ਤਾਂ ਸਾਨੂੰ ਪਤਾ ਲੱਗਾ ਕਿ ਜਿੰਨਾ ਜਾਨਵਰ ਇਹ ਸਫਾਈ ਮੰਗਦਾ, ਸ਼ਾਇਦ ਹੋਰ ਕੋਈ ਜਾਨਵਰ ਸਫਾਈ ਇੰਨਾ ਨਹੀਂ ਮੰਗਦਾ।
ਇਸ ਕਰਕੇ ਅਸੀਂ ਆਪਣੇ ਫਾਰਮ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਿਆ ਤੇ ਹੌਲੀ ਹੌਲੀ ਇਸ ਕੰਮ ਨੂੰ ਵਧਾਇਆ। ਅੱਜ ਦੀ ਡੇਟ ਵਿੱਚ ਸਾਡੇ ਕੋਲ 550 ਜਾਨਵਰ ਸਾਡੇ ਫਾਰਮ ਦੇ ਵਿੱਚ ਹੈ, ਜੋ ਕਿ ਅਸੀਂ ਆਪਣੀਆਂ ਫੀਮੇਲ ਨੂੰ ਕ੍ਰੋਸ ਕਰਾਈਆਂ, ਉਹਨਾਂ ਦੇ ਬੱਚੇ ਲਏ ਤੇ ਇਸ ਕੰਮ ਨੂੰ ਹੌਲੀ ਹੌਲੀ ਅੱਗੇ ਵਧਾਇਆ।
ਮੈਂ ਡਾਕਟਰ ਰੋਹਿਤ ਗੁਪਤਾ, ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਵਿਖੇ ਸਹਾਇਕ ਅਧਿਆਪਕ ਪਸ਼ੂ ਵਿਗਿਆਨ। ਮੈਂ ਅੱਜ ਤੁਹਾਡੇ ਨਾਲ ਥੋੜ੍ਹਾ ਜਿਹਾ ਸੂਰ ਪਾਲਣ ਬਾਰੇ ਗੱਲ ਕਰੂੰਗਾ। ਜਿਹੜਾ ਸੂਰ ਪਾਲਣ ਦਾ ਧੰਦਾ ਹੈ, ਕਿਸਾਨ ਵੀਰ ਆਪਣੇ ਜਿਹੜਾ ਖੇਤੀਬਾੜੀ ਨਾਲ ਜੁੜੇ ਹੋਏ ਹੈ, ਉਹ ਸੂਰ ਪਾਲਣ ਦੇ ਧੰਦੇ ਨੂੰ ਵੀ ਬੜੇ ਚੰਗੇ ਤਰ੍ਹਾਂ ਅਪਣਾ ਸਕਦੇ ਹੈ, ਕਿਉਂਕਿ ਇਸ ਧੰਦੇ ਵਿੱਚ ਬੜੇ ਫਾਇਦੇ ਹੈ। ਆਪਾਂ ਡੇਅਰੀ ਨਾਲ ਇਸਕੀ ਤੁਲਨਾ ਕरें तो ਇਸ ਧੰਦੇ ਵਿੱਚ ਪ੍ਰੋਫਿਟ ਬਹੁਤ ਜ਼ਿਆਦਾ ਹੁੰਦਾ ਹੈ। ਨਾਲ ਇਸਮੇਂ ਜਿਹੜੀ ਲੇਬਰ ਦੀ ਬਹੁਤ ਘੱਟ ਰਿਕੁਆਇਰਮੈਂਟ ਹੁੰਦੀ ਹੈ, ਘੱਟ ਲੋੜ ਹੁੰਦੀ ਹੈ। ਕਿਸਾਨ ਵੀਰ, ਔਰ ਇੱਕ ਗੱਲ ਦੇਖੀ ਜਾਂਦੀ ਹੈ, ਇਹ ਧੰਦਾ ਆਪਾਂ ਬਹੁਤ ਘੱਟ ਲਾਗਤ ਵਿੱਚ ਆਪਾਂ ਸਟਾਰਟ ਕਰ ਸਕਦੇ ਹਾਂ। ਜਿਹੜਾ ਵੀ ਕਿਸਾਨ ਇਹ ਧੰਦਾ ਕਰਨ ਚਾਹੁੰਦਾ ਹੈ, ਉਹ ਔਰ ਗੱਲਾਂ ਜਿਹੜਾ ਬਹੁਤ ਸੇ ਫਾਰਮਰ ਕਰਦੇ ਹੈ ਕਿ ਇਹ ਧੰਦਾ ਮਤਲਬ ਗੱਲਾਂ ਮੇਂ ਆ ਜਾਂਦੇ ਹੈ ਕਿ ਇਹ ਧੰਦਾ ਇੱਕਦਮ ਸੇ ਪ੍ਰੋਫਿਟ ਦੇ ਦਿੰਦਾ ਹੈ, तो ਵੱਧ ਆਪਾਂ ਸਟਾਰਟ ਕਰ ਲੈਂਦੇ ਹਾਂ, 20 ਸੂਰੀ ਲਿਆਉਂਦੇ ਹੈ, 40 ਸੂਰੀ ਲਿਆਉਂਦੇ ਹੈ, ਕਿਉਂਕਿ ਤੁਸੀਂ ਇਹ ਵੀ ਦੇਖਣਾ ਕਿ ਤੁਸੀਂ ਕਿਤਨੀ ਲਾਗਤ ਲਗਾ ਸਕਦੇ ਹੋ। ਔਰ ਇਸਮੇਂ ਸੂਰ ਮੇਂ ਹੁੰਦਾ ਕੀ ਹੈ, ਇਸਦਾ ਵਾਧਾ ਬਹੁਤ ਜਲਦੀ ਹੁੰਦਾ ਹੈ। ਇੱਕ ਸੂਰੀ ਸੂਣ ਵੇਲੇ ਲਗਭਗ 10 ਸੇ 12 ਬੱਚੇ ਦਿੰਦੀ ਹੈ ਔਰ ਇੱਕ ਸਾਲ ਵਿੱਚ ਦੋ ਵਾਰ ਸੂ ਜਾਂਦੀ ਹੈ। ਤਾਂ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਇੱਕ ਸੂਰੀ ਸੇ ਇੱਕ ਸਾਲ ਵਿੱਚ ਆਪਾਂ 20 ਦੇ ਨੇੜੇ ਤੇੜੇ ਬੱਚੇ ਲੈ ਸਕਦੇ ਹਾਂ। ਔਰ ਯਦਿ ਤੁਸੀਂ ਵੱਧ ਸੇ ਵੱਧ ਸੂਰੀ ਲੋਗੇ ਤਾਂ ਉੱਦਾਂ ਹੀ ਬੱਚੇ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣੇ ਆ, ਤਾਂ ਤੁਹਾਨੂੰ ਉਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਪੈਂਦੀ ਹੈ। ਤਾਂ ਤੁਸੀਂ ਪਹਿਲੇ ਇਹ ਦੇਖਣਾ ਹੈ ਕਿ ਤੁਹਾਡੇ ਕੋਲ ਰਿਸੋਰਸ ਹੈ ਕਿ ਨਹੀਂ ਹੈ, ਤੁਸੀਂ ਮਤਲਬ ਇਹਨਾਂ ਨੂੰ ਸਭ ਨੂੰ ਸਾਂਭ ਸਕਦੇ ਹੋ ਕਿ ਨਹੀਂ ਸਕਦੇ ਹੋ। ਤਾਂ ਉਹ ਤੁਸੀਂ ਇਹ ਕਰ ਸਕਦੇ ਹੋ, ਤੁਸੀਂ ਸਟਾਰਟ ਜਦੋਂ ਕਰਨ ਚਾਹੁੰਦੇ ਹੋ ਤਾਂ ਘੱਟ ਸੂਰੀ ਲਾ ਕੇ, ਕਮ ਸੂਰੀ ਲਾ ਕੇ ਤੁਸੀਂ ਸਟਾਰਟ ਕਰੋ, ਦੋ ਜਾਂ ਤਿੰਨ ਸੂਰੀ ਸੇ ਸਟਾਰਟ ਕਰੋ, ਕਿਉਂਕਿ ਉਹਨਾਂ ਦੇ ਗਾਂਹ ਬੱਚੇ ਵੀ ਮਿਲਨੇ ਆ, ਬੱਚੇ ਵੀ ਵਧੇ ਜਾਂਦੇ ਆ ਜਲਦੀ ਸੇ। ਇਸ ਦੀ ਜਿਹੜਾ ਵੀ ਆਪਾਂ ਦੇਖਦੇ ਹਾਂ ਕਿ ਆਪਾਂ ਡੇਅਰੀ ਨਾਲ ਤੁਲਨਾ, ਕੰਪੈਰੀਜ਼ਨ ਕरें ਇਸ ਦਾ, ਤਾਂ ਡੇਅਰੀ ਵਿੱਚ ਤੁਹਾਨੂੰ ਦੋ ਟਾਈਮ ਤੁਹਾਨੂੰ ਪੱਕੇ ਉੱਥੇ ਮੌਜੂਦ ਰਹਿਣਾ ਪੈਣਾ ਹੈ, ਕਿਉਂਕਿ ਦੋ ਟਾਈਮ ਉਹ ਦੁੱਧ ਨਿਕਲਣਾ ਹੈ। ਤਾਂ ਇਸਮੇਂ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈ, ਤੁਸੀਂ ਲੇਬਰ ਉੱਤੇ ਵੀ ਛੋੜ ਸਕਦੇ ਹੋ ਜਾਨਵਰ ਨੂੰ। ਇੱਕ ਜਾਨਵਰ ਲਗਭਗ 6-7 ਮਹੀਨੇ ਵਿੱਚ ਤਿਆਰ ਹੋ ਜਾਂਦਾ ਹੈ। ਤੁਸੀਂ ਚੰਗੀ ਖੁਰਾਕ ਪਾਉਂਦੇ ਹੋ ਤਾਂ ਲਗਭਗ ਕੁਇੰਟਲ ਭਰ ਦਾ ਹੋ ਜਾਂਦਾ ਹੈ, ਤਾਂ ਤੁਸੀਂ ਉਸਨੂੰ ਸੈਲ ਕਰ ਸਕਦੇ ਹੋ।
ਮੈਂ ਤੇ ਮੇਰੇ ਬ੍ਰਦਰ ਨੇ, ਅਸੀਂ ਦੋਨੋਂ ਇਸ ਕਿੱਤੇ ਨੂੰ ਕਰ ਰਹੇ ਹਾਂ। ਅਸੀਂ ਖੁਦ ਆਪ ਮੈਨੇਜ ਕਰਦੇ ਹਾਂ, ਆਪ ਦੇਖ ਰੇਖ ਕਰਦੇ ਹਾਂ। ਜਿਹੜੀ ਫੀਡ ਦੀ ਹੈ ਮੈਨੇਜਮੈਂਟ, ਫੀਡ ਦੀ ਮੈਨੇਜਮੈਂਟ ਵੀ ਆਪ ਕਰੀਦੀ ਹੈ ਤੇ ਪਲੱਸ ਸਾਫ ਸਫਾਈ ਦਾ ਖਾਸ ਧਿਆਨ ਰੱਖਣਾ ਚਾਹੀਦਾ, ਜੋ ਕਿ ਅਸੀਂ ਕਰਦੇ ਪਏ ਹਾਂ। ਸੋ ਮੇਰੇ ਕਹੇ ਮੁਤਾਬਕ ਜਿੱਦਾਂ ਮੇਰੀ ਜਰਨੀ ਹੈ ਸੂਰ ਫਾਰਮਿੰਗ ਦੀ, ਬਹੁਤ ਵਧੀਆ। ਸੂਰ ਫਾਰਮਿੰਗ ਸ਼ੁਰੂਆਤ 'ਚ ਮੈਂ ਸਰਕਾਰੀ ਆਪਣਾ ਟ੍ਰੇਨਿੰਗ ਲਿੱਤੀ ਸੀਗੀ ਗੁਰਦਾਸਪੁਰ ਤੋਂ।
ਉਦੋਂ ਬਾਅਦ 'ਚੋਂ ਮੈਂ ਆਪ ਹੀ ਸਭ ਕੁਝ ਮੈਨੇਜ ਕੀਤਾ, ਆਪ ਦੇਖਿਆ, ਗੂਗਲ ਕੀਤੀ, ਪੁੱਛਿਆ, ਦੱਸਿਆ ਜਿਹੜੇ ਸਿਆਣੇ ਸਾਡੇ ਡਾਕਟਰਸ ਨੇ। KVK Nurmahal ਤੋਂ ਵੀ ਸਾਨੂੰ ਬਹੁਤ ਹੈਲਪ ਮਿਲਦੀ ਹੈ, ਸਾਡੇ ਨਾਲ ਹਰ ਟਾਈਮ ਤੁਰਦੇ ਨੇ, ਜੇ ਕੋਈ ਚੀਜ਼ ਪੁੱਛੀਏ ਜਾਂ ਕੋਈ ਮੈਡੀਸਨ ਪੁੱਛੀਏ ਤੇ ਉਹ ਵੀ ਦੱਸਦੇ ਆ। ਸੋ ਸਰਕਾਰ ਨਾਲ ਵੀ ਰਾਬਤਾ ਰੱਖਣਾ ਚਾਹੀਦਾ ਕਿ ਜਿਹਦੇ ਨਾਲ ਕਿ ਤੁਹਾਡੀ ਸੂਰ ਫਾਰਮਿੰਗ ਹੋਰ ਜ਼ਿਆਦਾ ਰਿਫਾਈਨ ਹੋ ਸਕਦੀ ਹੈ। ਸੋ ਬੈਟਰ ਇਹੀ ਹੈ ਕਿ ਤੁਸੀਂ ਹੋਰ ਧੰਦੇ ਜਿਨ੍ਹਾਂ ਵਿੱਚ ਇਹਦੇ 'ਚ ਇਨਵੈਸਟਮੈਂਟ ਹੈ, ਪਰ ਇਹਦੇ ਵਿੱਚ ਪੈਸਾ ਵੀ ਕਾਫੀ ਅੱਛੀ ਅਮਾਊਂਟ 'ਚ ਹੈ। ਇੱਕ ਸੂਰੀ ਤੁਸੀਂ ਕ੍ਰਾਸ ਕਰਵਾਉਂਦੇ ਹੋ, ਉਹਦਾ ਪ੍ਰੈਗਨੈਂਸੀ ਪੀਰੀਅਡ ਹੁੰਦਾ ਜੀ 3.5 ਮਹੀਨੇ ਦਾ। 3.5 ਮਹੀਨਿਆਂ 'ਚ ਉਹ ਬੱਚੇ ਦਿੰਦੀ ਹੈ, 10 ਤੋਂ 12 ਬੱਚੇ ਉਹਦੇ ਆਉਂਦੇ ਆ ਅਤੇ 2 ਮਹੀਨੇ ਬਾਅਦ ਤੁਸੀਂ ਉਹਨੂੰ ਵੀਨ ਕਰਦੇ ਹੋ ਉਹ ਬੱਚੇ। ਉਦੋਂ ਬਾਅਦ ਉਹਨਾਂ 'ਚੋਂ ਹੀ ਤੁਸੀਂ ਗਿਲਟਾਂ ਕੱਢ ਸਕਦੇ ਹੋ, ਉਹਨਾਂ 'ਚੋਂ ਤੁਸੀਂ ਬੋਰ ਰੱਖ ਸਕਦੇ ਹੋ ਅਤੇ ਉਹ ਮਾਰਕੀਟ ਬਹੁਤ ਸੌਖੀ ਹੈ, ਮਾਰਕੀਟ ਬਹੁਤ ਵਧੀਆ। ਇਹ ਹੈ ਕਿ ਜਿੰਨਾ ਕੁ ਤੁਸੀਂ ਇਸ ਜਾਨਵਰ ਦਾ ਧਿਆਨ ਰੱਖੋਗੇ, ਉਨਾ ਕੁ ਇਹ ਜਾਨਵਰ ਤੁਹਾਨੂੰ ਪੈਸਾ ਦਊਗਾ। ਸੋ ਮੇਰਾ ਮੰਨਣਾ ਇਹੀ ਹੈ ਕਿ ਤੁਸੀਂ ਸਹਾਇਕ ਕਿੱਤੇ ਵੱਲ, ਜੋ ਸਰਕਾਰ ਸਾਨੂੰ ਸਹਾਇਕ ਕਿੱਤੇ ਵੱਲ ਤੋਰਦੀ ਪਈ ਹੈ, ਤਾਂ ਸਾਨੂੰ ਜ਼ਰੂਰ ਜਾਣਾ ਚਾਹੀਦਾ। ਖੁਰਾਕ ਦੇ ਵਿੱਚ ਇਹਨਾਂ ਨੂੰ ਅਸੀਂ ਮੱਕੀ ਵੀ ਦਿੰਦੇ ਹਾਂ ਅਤੇ ਜੋ ਸਹੀ ਫੂਡ ਸਾਨੂੰ ਜੋ ਕੋਸਟ ਜਿੰਨੀ ਕਟਿੰਗ ਕਰਕੇ ਅਸੀਂ ਕਰ ਸਕੀਏ, ਉਨਾ ਕੁ ਅਸੀਂ ਕੋਸਟ ਕਟਿੰਗ ਕਰੀਦੀ ਹੈ। ਪਲੱਸ ਇਹਨਾਂ ਦਾ ਮਿਨਰਲ ਦਾ ਧਿਆਨ ਰੱਖੀਦਾ। ਆਲਮੋਸਟ ਇਹ ਜਾਨਵਰ ਹਰ ਇੱਕ ਚੀਜ਼ ਖਾ ਲੈਂਦਾ। ਤੁਸੀਂ ਇਹਨਾਂ ਨੂੰ ਸਬਜ਼ੀਆਂ ਵੀ ਦੇ ਸਕਦੇ ਹੋ, ਤੁਸੀਂ ਇਹਨਾਂ ਨੂੰ ਫਰੂਟਸ ਵੀ ਦੇ ਸਕਦੇ ਹੋ, ਪਰ ਨਿਊਟ੍ਰੀਸ਼ਨ ਡਾਈਟ ਇਹਨਾਂ ਦੀ ਬਹੁਤ ਜ਼ਰੂਰੀ ਹੈ। ਮੈਂ ਆਪਣੇ ਫਾਰਮ ਦੇ ਵਿੱਚ ਪੋਟੈਟੋ ਪੇਸਟ ਯੂਜ਼ ਕਰਦਾ, ਆਲੂ ਦੀ ਪੇਸਟ ਯੂਜ਼ ਕਰਦਾ, ਮੈਨੂੰ ਕਾਫੀ ਟਾਈਮ ਹੋ ਗਿਆ। ਉਹਨਾਂ ਨਾਲ ਕਾਫੀ ਜਾਨਵਰ ਇਹ ਫੁੱਲਦਾ ਵੀ ਆ, ਤਿਆਰ ਵੀ ਹੋ ਜਾਂਦਾ ਬਹੁਤ ਛੇਤੀ। ਬਹੁਤ ਵਧੀਆ ਤਰੀਕੇ ਨਾਲ ਇਸ ਜਾਨਵਰ ਨੂੰ ਸੰਭਾਲਿਆ ਜਾ ਸਕਦਾ। ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਪਹਿਲੇ ਲੋਕ ਕਹਿੰਦੇ ਸੀ ਕਿ ਸੂਰ ਹੈ, ਸੂਰ ਹੈ, ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਸੂਰ ਹੁਣ ਸਾਫ ਸਫਾਈ ਮੰਗਦਾ, ਇਹਨੂੰ ਸਾਫ ਸੁਥਰਾ ਰੱਖੋ। ਇਹ ਜਾਨਵਰ ਫੋਰਨ ਦੇ ਵਿੱਚ ਇਹ ਪੈਟ ਹੈ, ਪਾਲਤੂ ਰੱਖੇ ਹੋਏ ਆ। ਲੋਕਾਂ ਦਾ ਭਰਮ ਹੈ ਕਿ ਇਹ ਸੂਰ ਹੈ, ਇਹ ਗੰਦ ਖਾਂਦਾ, ਇਹ ਖਾਂਦਾ, ਉਹ ਖਾਂਦਾ। ਤੁਸੀਂ ਮੇਰੇ ਫਾਰਮ 'ਤੇ ਦੇਖੋ, ਸਾਫ ਸਫਾਈ ਦਾ ਧਿਆਨ ਪੂਰਾ, ਹਰ ਇੱਕ ਚੀਜ਼ ਸਭ ਵਧੀਆ ਚੀਜ਼ਾਂ ਇਹਨਾਂ ਨੂੰ ਖਵਾਈ ਦੀਆਂ। ਸੋ ਅੱਜ ਦੀ ਡੇਟ 'ਚ ਸੂਰ ਫਾਰਮਿੰਗ ਬਹੁਤ ਅੱਗੇ ਵਧੇਗਾ, ਅੱਗੇ ਵੀ ਵਧੇਗਾ, ਵੱਧ ਵੀ ਰਿਹਾ। ਸੋ ਇਨਕਮ ਦਾ ਸੋਰਸ ਵੀ ਬਹੁਤ ਵਧੀਆ।
ਮੈਂ ਡਾਕਟਰ ਅਸ਼ਵਿੰਦਰ ਕੁਮਾਰ, ਬਲਾਕ ਖੇਤੀਬਾੜੀ ਅਫਸਰ, ਰੁੜਕਾ ਕਲਾਂ। ਮੈਂ ਅੱਜ ਜਿਹੜੇ ਸਾਡੇ ਨੌਜਵਾਨ ਕਿਸਾਨ ਵੀਰ ਹੈ, ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਖੇਤੀਬਾੜੀ ਧੰਦੇ ਦੇ ਨਾਲ ਨਾਲ ਜੇ ਆਪਾਂ ਸੂਰ ਪਾਲਣ ਦਾ ਧੰਦਾ ਵੀ ਜਿਹੜਾ ਆ ਉਹ ਸ਼ੁਰੂ ਕਰੀਏ, ਤਾਂ ਆਪਾਂ ਆਪਣੀ ਖੇਤੀ ਦੀ ਆਮਦਨ ਨੂੰ ਵਧਾ ਸਕਦੇ ਹਾਂ। ਇਹ ਜਿਹੜਾ ਕਿੱਤਾ ਆ, ਆਪਾਂ ਪ੍ਰੋਪਰ ਜਿਹੜੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ, ਉਹ ਤੋਂ ਪ੍ਰੋਪਰ ਟ੍ਰੇਨਿੰਗ ਲੈ ਕੇ ਜੇ ਆਪਾਂ ਇਹ ਧੰਦਾ ਸ਼ੁਰੂ ਕਰੀਏ, ਤਾਂ ਆਪਣੀ ਜਿਹੜੀ ਇਨਕਮ ਆ ਉਹਦੇ ਵਿੱਚ ਆਪਾਂ ਬਹੁਤ ਵਾਧਾ ਕਰ ਸਕਦੇ ਹਾਂ। ਕਿਉਂਕਿ ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਨੇ, ਉਹਨਾਂ ਦੇ ਜਿਹੜੇ ਝਾੜ ਹੈ ਬਿਲਕੁਲ ਆਪਣੇ ਲੈਵਲ 'ਤੇ ਜਾ ਚੁੱਕੇ ਨੇ, ਉਹਨਾਂ ਨੂੰ ਹੁਣ ਵਧਾਉਣਾ ਬੜਾ ਮੁਸ਼ਕਿਲ ਹੈ।
ਅਤੇ ਇਕੱਲੇ ਆਪਾਂ ਖੇਤੀ ਦੇ ਉੱਤੇ ਨਿਰਭਰ ਨਾ ਰਹਿ ਕੇ ਜੇ ਆਪਾਂ ਸਹਾਇਕ ਧੰਦੇ, ਜਿਨ੍ਹਾਂ ਦੇ ਵਿੱਚ ਸੂਰ ਪਾਲਣ ਵੀ ਇੱਕ ਧੰਦਾ ਆ, ਜੇ ਆਪਾਂ ਸ਼ੁਰੂ ਕਰੀਏ, ਪ੍ਰੋਪਰ ਆਪਾਂ ਟ੍ਰੇਨਿੰਗ ਲੈ ਕੇ ਜੇ ਆਪਾਂ ਇਹਨੂੰ ਚਲਾਵਾਂਗੇ, ਤੇ ਮੇਰੇ ਹਿਸਾਬ ਦੇ ਨਾਲ ਇਹ ਬਹੁਤ ਹੀ ਵਧੀਆ ਗੱਲ ਹੈ। ਮੈਂ ਸਾਡੇ ਜਿਹੜੇ ਨੌਜਵਾਨ ਕਿਸਾਨ ਵੀਰ ਹੈ, ਉਹਨਾਂ ਨੂੰ ਅਪੀਲ ਕਰਦਾ ਉਹ ਕੋਈ ਪ੍ਰੋਪਰ ਟ੍ਰੇਨਿੰਗ ਲੈ ਕੇ ਇਹ ਆਪਣਾ ਜਿਹੜਾ ਸਹਾਇਕ ਧੰਦਾ ਆ ਉਹ ਸ਼ੁਰੂ ਕਰਨ। ਦੂਸਰਾ, ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਆਪਾਂ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਆ ਉਹ ਇਹਨੂੰ ਵੱਡੇ ਪੱਧਰ 'ਤੇ ਨਾ ਸ਼ੁਰੂ ਕਰਕੇ ਆਪਾਂ ਥੋੜ੍ਹੇ ਪੱਧਰ 'ਤੇ ਜਿਹੜਾ ਆਪਾਂ ਸ਼ੁਰੂ ਕਰੀਏ। ਪ੍ਰੋਪਰ ਜਿਹੜੀ ਆ ਖੇਤੀ ਜਿਹੜੇ ਆਪਣੇ ਮਾਹਿਰ ਨੇ, ਜਿਹੜੇ ਪਸ਼ੂ ਪਾਲਣ ਵਿਭਾਗ ਦੇ ਨੇ, ਉਹਨਾਂ ਤੋਂ ਪ੍ਰੋਪਰ ਟ੍ਰੇਨਿੰਗ ਲੈ ਕੇ ਆਪਣੇ ਜਿਹੜੀ ਆਧੁਨਿਕ ਤਕਨੀਕਾਂ ਦੇ ਨਾਲ ਜਿਹੜੀ ਆ ਆਪਾਂ ਜੇ ਇਹ ਧੰਦਾ ਸ਼ੁਰੂ ਕਰਾਂਗੇ ਤਾਂ ਮੈਨੂੰ ਉਮੀਦ ਆ ਕਿ ਆਪਾਂ ਇਹਦੇ ਵਿੱਚ ਪੂਰੀ ਤਰ੍ਹਾਂ ਆਪਾਂ ਸਫਲ ਹੋਵਾਂਗੇ। ਬਹੁਤ ਸਾਰੇ ਪੰਜਾਬ ਦੇ ਵਿੱਚ ਕਿਸਾਨ ਵੀਰ ਹੈਗੇ ਨੇ ਜਿਹੜੇ ਸਫਲਤਾਪੂਰਵਕ ਇਹ ਧੰਦਾ ਅਪਣਾ ਕੇ ਬਹੁਤ ਮੋਟੀ ਜਿਹੜੀ ਕਮਾਈ ਆ ਉਹ ਕਰ ਰਹੇ ਨੇ। ਅਤੇ ਮੇਰੀ ਇਹੀ ਵਾਰ-ਵਾਰ ਅਪੀਲ ਹੈ ਸਾਰੇ ਕਿਸਾਨ, ਆਪਣਾ ਜਿਹੜੇ ਕਿਸਾਨ ਵੀਰ ਹੈ, ਖਾਸ ਕਰਕੇ ਸਾਡੇ ਜਿਹੜੇ ਨੌਜਵਾਨ ਵੀਰ ਹੈ ਜਿਹੜੇ ਉਹ ਪੰਜਾਬ ਤੋਂ ਬੇਰੁਜ਼ਗਾਰੀ ਕਾਰਨ ਜਿਹੜੇ ਬਾਹਰ ਜਾ ਰਹੇ ਨੇ, ਆਪਾਂ ਇਸ ਜਿਹੜਾ ਚੱਲਣ ਹੈ ਉਹ 'ਤੇ ਵੀ ਆਪਾਂ ਠੱਲ੍ਹ ਪਾ ਸਕਦੇ। ਇਸ ਕਿੱਤੇ ਨੂੰ ਕਿਸਾਨ ਵੀਰੋ ਸ਼ੁਰੂ ਕਰਨ ਲਈ ਸਾਡੇ ਕੋਲ ਪਸ਼ੂ ਪਾਲਣ ਵਿਭਾਗ ਟ੍ਰੇਨਿੰਗ ਲਈ ਅਤੇ ਸ੍ਰੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਹੜੇ ਆ ਉਹ ਮਾਹਰ ਸਾਡੇ ਕੋਲ ਮੌਜੂਦ ਨੇ, ਉਹਨਾਂ ਤੋਂ ਪ੍ਰੋਪਰ ਟ੍ਰੇਨਿੰਗ ਲੈ ਕੇ ਆਪਣਾ ਇਹ ਤੁਸੀਂ ਕਿੱਤਾ ਸ਼ੁਰੂ ਕਰ ਸਕਦੇ ਹੋ।
ਸੂਰ ਪਾਲਣ ਦੇ ਕਿੱਤੇ ਵਿੱਚ ਸੂਰਾਂ ਦੇ ਸਾਫ਼ ਸੁਥਰੇ ਸ਼ੈੱਡ, ਪਸ਼ੂਆਂ ਦੀ ਵਧੀਆ ਨਸਲ ਅਤੇ ਮਿਆਰੀ ਖੁਰਾਕ ਦਾ ਪ੍ਰਬੰਧ ਬਹੁਤ ਜ਼ਰੂਰੀ ਹੁੰਦਾ ਹੈ। ਸੂਰਾਂ ਦੀ ਸਹੀ ਦੇਖਭਾਲ ਅਤੇ ਬਿਮਾਰੀਆਂ ਪ੍ਰਤੀ ਸੁਚੇਤ ਹੋਣਾ ਇਸ ਕਿੱਤੇ ਲਈ ਬਹੁਤ ਲਾਭਕਾਰੀ ਸਿੱਧ ਹੁੰਦਾ ਹੈ। ਸੂਰਾਂ ਦੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਸੂਰ ਸੂਰੀਆਂ ਦੀ ਦੇਖ-ਰੇਖ ਕਰਨਾ ਇਸ ਕਿੱਤੇ ਵਿੱਚ ਬਹੁਤ ਅਹਿਮ ਹੁੰਦਾ ਹੈ। ਥੋੜ੍ਹੀ ਮਿਹਨਤ ਅਤੇ ਤਕਨੀਕ ਨਾਲ ਹੀ ਇਸ ਕਿੱਤੇ ਵਿੱਚੋਂ ਜ਼ਿਆਦਾ ਕਮਾਈ ਕੀਤੀ ਜਾ ਸਕਦੀ ਹੈ।
ਜੇ ਬਿਮਾਰੀਆਂ ਦੀ ਗੱਲ ਕਰੀਏ ਤੇ ਸਰਦੀਆਂ ਦੇ ਵਿੱਚ, ਜਿੱਦਾਂ ਸਰਦੀਆਂ ਦਾ ਆਗਾਜ਼ ਹੋ ਗਿਆ, ਸਰਦੀਆਂ ਦੇ ਵਿੱਚ ਪੱਲੇ ਲਾਉਣੇ ਚਾਹੀਦੇ ਆ ਫਾਰਮ ਦੇ ਵਿੱਚ, ਪਲੱਸ ਜਿਹੜੀ ਧਰਤੀ ਆ ਉਹ ਸੁੱਕੀ ਹੋਣੀ ਚਾਹੀਦੀ ਆ, ਪਲੱਸ ਜਿਹੜੀਆਂ ਪਰਾਲੀ ਆ, ਪਰਾਲੀ ਜਾਂ ਕੁਝ ਹੋਰ ਜੋ ਵੀ ਮਤਲਬ ਕਿ ਸੁੱਕਾ ਰੱਖਣ ਵਾਸਤੇ ਇਹਨਾਂ ਨੂੰ ਸੁੱਕਾ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਉਹਦੇ ਨਾਲ ਇਹਨਾਂ ਦਾ ਮੈਨੇਜਮੈਂਟ ਪ੍ਰੋਪਰ ਕਰਕੇ ਬੱਚਿਆਂ ਨੂੰ ਗਿੱਲੇ ਤੋਂ ਬਚਾਉਣ ਵਾਸਤੇ ਹਰ ਇੱਕ ਚੀਜ਼ ਦੀ ਮੈਨੇਜਮੈਂਟ ਕਰਨੀ ਚਾਹੀਦੀ ਹੈ। ਬਿਮਾਰੀਆਂ ਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਜਿਹੜੀ ਕਿ ਇਸ ਜਾਨਵਰ ਨੂੰ ਆਉਂਦੀ ਆ, ਪਰ ਉਹਦੀਆਂ ਦਵਾਈਆਂ ਜਿਹੜੀਆਂ ਮੈਡੀਸਨਸ ਨੇ ਉਹ ਸਰਕਾਰੀ ਸਾਨੂੰ ਮਿਲ ਜਾਂਦੀਆਂ ਅਤੇ ਡਾਕਟਰਸ ਨੇ ਸਾਡੇ ਉਹ ਦੇ ਜਾਂਦੇ ਸਾਨੂੰ ਅਤੇ ਅਸੀਂ ਇਹਨਾਂ ਨੂੰ ਲਾ ਦਈਦੀਆਂ। ਇੱਕ FMD ਹੈ, FMD ਦਾ ਜਿਹੜਾ ਇੰਜੈਕਸ਼ਨ ਹੋ ਗਿਆ ਤੇ ਸਵਾਈਨ ਫੀਵਰ ਉਹਦਾ ਇੰਜੈਕਸ਼ਨ ਲੱਗਦਾ, ਪਲੱਸ ਬੱਚਿਆਂ ਨੂੰ ਬੀ ਕੰਪਲੈਕਸ ਵੀ ਦੇਈਦਾ ਅਸੀਂ। ਪ੍ਰੋਪਰ ਇਹਦਾ ਧਿਆਨ ਰੱਖਿਆ ਜਾਵੇ ਤੇ ਜਾਨਵਰ ਬਹੁਤ ਵਧੀਆ ਗਰੋ ਕਰਦਾ, ਗਰੋਥ ਬਹੁਤ ਸੋਹਣੀ ਕਰਦਾ। ਇਹਨਾਂ ਦੀ ਗਰੋਥ ਹਾਈਕ ਬਹੁਤ ਜ਼ਿਆਦਾ, 1 ਤੋਂ 10 ਹੋ ਜਾਂਦੇ ਆ। ਤੇ I think so ਕਿ ਜੇ ਅਸੀਂ ਬੱਕਰੀਆਂ ਦਾ ਵਿਸ਼ਾ ਵੀ ਲਈਏ ਤੇ ਬੱਕਰੀਆਂ ਦੋ ਹੁੰਦੀਆਂ ਪਰ ਸੂਰ 10 ਹੋ ਜਾਂਦੇ ਆ, ਕੁਆਂਟੀਟੀ ਵਾਈਜ਼ ਬਹੁਤ ਜ਼ਿਆਦਾ ਹੋ ਜਾਂਦੇ ਆ ਤੇ ਉਹ ਫਾਰਮਰ ਨੂੰ ਫਾਇਦਾ ਦਿੰਦੇ ਆ। ਬੱਚਿਆਂ ਦੇ ਪਾਲਣ ਪੋਸ਼ਣ 'ਚ ਦੇਖੋ, ਸੂਰੀ ਜਿਹੜੀ ਹੈ, ਮਾਂ ਨੂੰ ਰਾਸ਼ਨ ਪ੍ਰੋਪਰ ਮਿਲਿਆ ਹੋਵੇ ਤੇ ਬੱਚੇ ਅੱਗੇ ਵੱਧਦੇ ਜਾਂਦੇ ਆ। 10 ਦਿਨ ਬਾਅਦ ਇਹ ਬੱਚੇ ਰਾਸ਼ਨ 'ਤੇ ਲੱਗ ਜਾਂਦੇ ਆ ਤੇ ਇਹਨਾਂ ਨੂੰ ਫੀਡ, ਕਰੀਬ ਫੀਡ ਦੇਣੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਕੁਛ ਫਿਰ ਇਹਨਾਂ ਨੂੰ 25-30 ਦਿਨਾਂ ਬਾਅਦ, 40 ਦਿਨਾਂ ਬਾਅਦ ਇਹਨਾਂ ਨੂੰ ਕੁਝ ਹੌਲੀ, ਕੁਝ ਬੱਚੇ ਵੱਡੇ ਹੁੰਦੇ ਆ, ਕੁਝ ਛੋਟੇ ਹੁੰਦੇ, ਕੁਝ ਕਮਜ਼ੋਰ ਹੁੰਦੇ ਆ, ਉਹਨਾਂ ਨੂੰ ਵੀਨ ਕਰ ਦਿੱਤਾ, ਮਾਂ ਤੋਂ ਅਲੱਗ ਕਰਕੇ ਉਹਨਾਂ ਨੂੰ ਅਲੱਗ ਰਾਸ਼ਨ ਦੇਣਾ ਸ਼ੁਰੂ ਕਰ ਦੇਣਾ ਚਾਹੀਦਾ, ਜਿਹਦੇ ਨਾਲ ਕਿ ਇਹਨਾਂ ਦੀ ਗਰੋਥ ਹੋਰ ਜ਼ਿਆਦਾ ਵੱਧਦੀ ਹੈ।
ਇਸ ਕੰਮ ਦੀ ਫੀਡ ਬਾਰੇ ਆਪਾਂ ਦੱਸੀਏ ਤਾਂ ਫੀਡ ਵਿੱਚ ਇਹਨਾਂ ਨੂੰ ਅਸੀਂ ਹਰ ਇੱਕ ਚੀਜ਼ ਪਾਈ ਦੀ ਹੈ। ਸਾਡੇ ਕੋਲ ਇੱਕ ਆਲੂ ਪੇਸਟ ਆਉਂਦੀ ਹੈ, ਉਹ ਤੋਂ ਵੀ ਸਾਨੂੰ ਕਾਫੀ ਫਾਇਦਾ ਹੁੰਦਾ ਹੈ ਅਤੇ ਆਲੂ ਪੇਸਟ ਅਸੀਂ ਪਾਉਂਦੇ ਹਾਂ, ਨਿਊਟ੍ਰੀਸ਼ਨ ਪਾਉਂਦੇ ਹਾਂ, ਆਪਣਾ ਮਿਲਰ ਮਿਕਸਚਰ ਪਾਉਂਦੇ ਹਾਂ। ਇਹ ਜਾਨਵਰ ਵੈਸੇ ਤਾਂ ਸਭ ਕੁਝ ਖਾ ਲੈਂਦਾ ਹੈ, ਬਟ ਇਹ ਆ ਕਿ ਅਸੀਂ ਇਹਨੂੰ ਉਹ ਚੀਜ਼ ਜ਼ਿਆਦਾ ਬੈਟਰ ਲਈ ਪਾਉਂਦੇ ਹਾਂ ਜਿਹਦੇ ਨਾਲ ਇਹਨਾਂ ਦੀ ਗਰੋਥ ਵਧੀਆ ਹੋ ਸਕੇ। ਇਸ ਕਰਕੇ ਉਹਦੇ ਵਾਸਤੇ ਜੋ ਵੀ ਸਾਨੂੰ ਅੱਛੀ ਚੀਜ਼ ਮਿਲਦੀ ਹੈ, ਉਹ ਅਸੀਂ ਇਹਨਾਂ ਨੂੰ ਪਾਉਂਦੇ ਹਾਂ। ਅਸੀਂ ਕਦੀ ਇਸ ਚੀਜ਼ ਉੱਪਰ ਨਹੀਂ ਡਿਪੈਂਡ ਨਹੀਂ ਰਹੇ ਕਿ ਸਿਰਫ ਇਹੀ ਚੀਜ਼ ਇਹਨਾਂ ਨੂੰ ਪਾਉਣੀ ਹੈ। ਅਸੀਂ ਉਹ ਚੀਜ਼ ਪਾਉਂਦੇ ਹਾਂ ਕਿ ਜਿਸ ਦੇ ਨਾਲ ਇਹਨਾਂ ਦੀ ਗਰੋਥ ਜ਼ਿਆਦਾ ਹੋ ਸਕੇ, ਜਿਹੜੀਆਂ ਫੀਮੇਲ ਆ ਦੁੱਧ ਵਧੀਆ ਦੇਣ, ਉਹਦੇ ਵਾਸਤੇ ਜੋ ਵੀ ਅੱਛੀ ਚੀਜ਼ ਮਿਲੇ, ਜਿੱਦਾਂ ਆਪਣੀ ਸੋਇਆ ਹੋ ਗਈ, ਉਹ ਵੀ ਸਾਡੇ ਕੋਲ ਆਉਂਦੀ ਹੈ, ਉਹ ਵੀ ਅਸੀਂ ਪਾਉਂਦੇ ਹਾਂ, ਜਿਹਦੇ ਨਾਲ ਕਿ ਜਿਹੜੀਆਂ ਸੂਰੀਆਂ ਦੁੱਧ ਅੱਛਾ ਦਿੰਦੀਆਂ, ਸੂਰੀਆਂ ਦੁੱਧ ਵਧੀਆ ਦੇਣਗੀਆਂ ਤਾਂ ਬੱਚੇ ਵਧੀਆ ਪਲਣਗੇ ਅਤੇ ਵਧੀਆ ਬੱਚੇ ਗਰੋਥ ਕਰਨਗੇ। ਅਤੇ ਜੇਕਰ ਬੱਚੇ ਅੱਛੇ ਗਰੋਥ ਕਰਨਗੇ ਤਾਂ ਹੀ ਉਹਨਾਂ ਨੂੰ ਦੁੱਧ ਤੋਂ ਛੇਤੀ ਲਾਇਆ ਜਾਏਗਾ। ਛੇਤੀ ਲਾਉਣ ਦੇ ਨਾਲ ਕੀ ਹੋਏਗਾ ਕਿ ਸੂਰੀ ਦੁਬਾਰਾ ਫਿਰ ਗਰੋਥ ਕਰਾਈ ਜਾਏਗੀ ਤਾਂ ਫਿਰ ਉਹ ਦੁਬਾਰਾ ਬੱਚੇ ਦੇਣ ਵਾਲੀ ਬਣ ਜਾਏਗੀ। ਜਿਹੜੇ ਮੇਰੇ ਵੀਰ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਇਸ ਕੰਮ ਦੇ ਚਾਹਵਾਨ ਨੇ, ਉਹ ਦੇਖ ਕੇ ਕੰਮ ਸ਼ੁਰੂ ਨਾ ਕਰਨ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸਾਡੇ ਪੰਜਾਬ 'ਚ ਬਹੁਤ ਫਾਰਮ ਬਣੇ ਹੋਏ ਨੇ, ਉਹਨਾਂ ਫਾਰਮਾਂ ਨੂੰ ਵਿਜ਼ਿਟ ਕਰਨ, ਉਹਨਾਂ ਦੀ ਇੱਕ ਰਾਏ ਲੈਣ, ਕਿਉਂਕਿ ਉਹ ਫਾਰਮ ਇਸ ਟਾਈਮ ਕਰ ਚੁੱਕੇ ਨੇ ਜਿਨ੍ਹਾਂ ਨੂੰ 2 ਸਾਲ ਵੀ ਹੋ ਗਏ, 4 ਸਾਲ ਵੀ ਹੋ ਗਏ, ਕਿਸੇ ਨੂੰ ਕਿ ਕੋਈ ਬਹੁਤ ਜ਼ਿਆਦਾ ਐਕਸਪੀਰੀਅੰਸ ਵੀ ਹੈਗੇ ਨੇ। ਉਹ ਤੁਹਾਨੂੰ ਇੱਕ ਐਕਸਪੀਰੀਅੰਸ ਤੁਹਾਨੂੰ ਦੱਸਣਗੇ ਕਿ ਤੁਸੀਂ ਕੰਮ ਨੂੰ ਕਿਸ ਤਰ੍ਹਾਂ ਸ਼ੁਰੂ ਕਰੋ। ਫਿਰ ਉਸ ਤੋਂ ਬਾਅਦ ਉਹਨਾਂ ਦੀ ਨੌਲੇਜ ਲਓ ਕਿ ਅਸੀਂ ਇਹ ਕੰਮ ਗਿਲਟਾਂ ਸ਼ੁਰੂ ਕਰੀਏ, ਗੱਭਣ ਸੂਰੀਆਂ ਸ਼ੁਰੂ ਕਰੀਏ ਜਾਂ ਬੱਚਿਆਂ ਨੂੰ ਸ਼ੁਰੂ ਕਰੀਏ। ਉਹਨਾਂ ਦੀ ਨੌਲੇਜ ਦਿੱਤੇ ਬਿਨਾਂ ਤੁਸੀਂ ਇਹ ਕੰਮ ਸ਼ੁਰੂ ਨਾ ਕਰੋ।
ਇੱਕ ਅੱਜ ਕੱਲ੍ਹ ਕੀ ਹੁੰਦਾ ਕਿ ਲੋਕਾਂ ਨੇ ਧੰਦੇ ਤੋਂ ਸਟਾਰਟ ਕਰ ਲਿਆ ਸੂਰ ਪਾਲਣ ਦਾ, ਹੁਣ ਜਾ ਕੇ ਥੋੜ੍ਹਾ ਜਿਹਾ ਬਦਲਾਵ ਦੀ ਲੋੜ ਹੈ। ਇਸਮੇਂ ਬਦਲਾਵ ਆਪਾਂ ਇਹ ਕਰ ਸਕਦੇ ਹਾਂ, ਤੁਸੀਂ ਇਸਕੋ ਪ੍ਰੋਡਕਟ ਬਣਾ ਕੇ ਵੀ ਸੈਲ ਕਰ ਸਕਦੇ ਹੋ। ਬਹੁਤ ਤਰੀਕੇ ਦੇ ਪ੍ਰੋਡਕਟ ਵੀ ਬਣਤੇ ਹੈ ਪੋਰਕ ਦੇ, ਜਿਹੜਾ ਆਪਾਂ ਸੂਰ ਦਾ ਮੀਟ ਹੁੰਦਾ ਉਸਕੋ ਪੋਰਕ ਬੋਲਤੇ ਹੈ। ਇਸਕੇ ਆਪਾਂ ਅਚਾਰ ਵਗੈਰਾ ਪਾ ਸਕਦੇ ਹਾਂ, ਜਾਂ ਫਿਰ ਤੁਸੀਂ ਜਿੰਦਾ ਜਾਨਵਰ ਨੂੰ ਤੁਸੀਂ ਕੱਟ ਕੇ ਉਸਕੋ ਮੀਟ ਨੂੰ ਪੈਕ ਕਰਕੇ ਤੁਸੀਂ ਵੇਚ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਜਿੱਦਾਂ ਦੇਖਦੇ ਹਾਂ ਸ਼ਹਿਰ ਵਿੱਚ ਮੀਟ ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਪੈਕ ਕਰਕੇ ਵਿਕਦਾ ਹੈ। ਤੁਸੀਂ ਚਿਕਨ ਦਾ ਮੀਟ ਲੈ ਲਓ ਜਾਂ ਮਟਨ ਲੈ ਲਓ ਜਾਂ ਚੇਵਨ ਲੈ ਲਓ। तो इस तरह से ਆਪਾਂ इसको ਵੀ ਇਸ ਸੂਰ ਦੇ ਮੀਟ ਨੂੰ, ਪੋਰਕ ਨੂੰ ਵੀ ਆਪਾਂ ਪੈਕ ਕਰਕੇ ਵੀ ਵੇਚ ਸਕਦੇ ਹਾਂ, ਜਿਸਸੇ ਕੀ ਰਹਿੰਦਾ ਨਾ, ਥੋੜਾ ਮੁਨਾਫਾ ਲਗਭਗ ਦੁੱਗਣਾ ਹੋ ਜਾਏਗਾ। ਇੱਕ ਯਦੀ ਸੂਰ ਦਾ ਜਿੰਦਾ ਮੀਟ ਲਗਭਗ 100 ਜਾਂ 110 ਰੁਪਏ ਕਿਲੋ ਦੇ ਹਿਸਾਬ ਨਾਲ ਜਾਂਦਾ ਹੈ, ਉੱਦਾਂ ਤੁਸੀਂ ਉਸਕੋ ਕੱਟ ਕੇ ਵੇਚਦੇ ਹੋ ਤਾਂ ਉਹ 200 ਸੇ 250 ਰੁਪਏ ਕਿਲੋ ਦੇ ਹਿਸਾਬ ਨਾਲ ਵੇਚ ਸਕਦੇ ਹੋ ਔਰ ਥੋੜਾ ਮੁਨਾਫਾ ਬਹੁਤ ਜਲਦੀ ਵਧ ਜਾਏਗਾ। ਕਿਉਂਕਿ ਅਬ ਬਦਲਾਵ ਦੀ ਲੋੜ ਹੋ ਗਈ ਹੈ, ਇਸ ਕਰਕੇ ਤੁਹਾਨੂੰ ਥੋੜਾ ਜਿਹਾ ਅਲੱਗ ਹਟ ਕੇ ਵੀ ਸੋਚਣ ਦੀ ਲੋੜ ਹੈ ਕਿ ਤੁਸੀਂ ਇਸ ਧੰਦੇ ਵਿੱਚ ਮੁਨਾਫਾ ਕਿੱਦਾਂ ਕਮਾ ਸਕਦੇ ਹੋ। ਨਾਲ ਨਾਲ ਜਿੱਦਾਂ ਵੀ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਵੀ ਆਪਾਂ ਜਾਨਵਰ ਪਾਲ ਰਹੇ ਹਾਂ ਜਾਂ ਫਿਰ ਆਪਾਂ ਡੰਗਰ ਰੱਖੇ ਹੋਏ ਹੈ, ਬੱਕਰੀ, ਮੁਰਗੀਆਂ ਜਾਂ ਫਿਰ ਸੂਰ ਪਾਲ ਰਹੇ ਹਾਂ, ਸਭ ਤੋਂ ਜ਼ਿਆਦਾ ਖਰਚਾ ਜਿਹੜਾ ਹੁੰਦਾ ਉਹ ਖੁਰਾਕ ਵਿੱਚ ਹੁੰਦਾ ਹੈ। ਲਗਭਗ 60 ਸੇ 70% ਜਿਹੜਾ ਖਰਚਾ ਹੁੰਦਾ ਖੁਰਾਕ ਵਿੱਚ ਹੁੰਦਾ ਹੈ। ਲੇਕਿਨ ਸੂਰ ਵਿੱਚ ਚੰਗੀ ਗੱਲ ਇਹ ਹੈ ਕਿ ਆਪਾਂ ਇਹਨਾਂ ਨੂੰ ਮਲਟੀਪਲ ਫੀਡ ਖਿਲਾ ਸਕਦੇ ਹਾਂ, ਮਤਲਬ ਬਹੁਤ ਤਰੀਕੇ ਦੇ ਫੀਡ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਇਹਨਾਂ ਨੂੰ ਆਲੂ ਪਾ ਸਕਦੇ ਹਾਂ, ਠੀਕ ਹੈ, ਜਿਹੜਾ ਵੀ ਕਿਚਨ ਵੇਸਟ ਹੁੰਦੀ ਹੈ ਉਹ ਪਾ ਸਕਦੇ ਹਾਂ, ਹੋਟਲ ਸੇ ਨਿਕਲਤੀ ਹੈ, ਪੈਲੇਸ ਸੇ ਜਿਹੜੀ ਵੀ ਵੇਸਟ ਵਗੈਰਾ ਮਿਲਤੀ ਹੈ ਸਾਨੂੰ, ਉਹ ਆਪਾਂ ਇਹਨਾਂ ਨੂੰ ਪਾ ਕੇ ਇਹਨਾਂ ਦਾ ਗਰੋਥ ਵਧਾ ਸਕਦੇ ਹਾਂ।
ਨੌਕਰੀ ਤਾਂ ਨੌਕਰੀ ਹੈ, ਨੌਕਰੀ ਨੂੰ ਸੰਧੀ ਵਿਛੇਦ ਕਰੀਏ, ਨੌਕਰ ਹੀ ਅਸੀਂ ਨੌਕਰ ਹੀ ਹਾਂ ਕਿਸੇ ਦੇ। ਜੇ ਨੌਕਰੀ ਕਰਦੇ ਹਾਂ, ਜੇ ਸਾਨੂੰ ਤਨਖਾਹ ਦਿੰਦੇ ਆ, ਅਸੀਂ ਅੱਗੇ ਵੱਲ ਨਹੀਂ ਦੇਖ ਸਕਦੇ, ਅੱਗੇ ਵੱਲ ਵੱਧ ਨਹੀਂ ਸਕਦੇ। ਹੁਣ ਇਹ ਬਿਜ਼ਨਸ ਹੈ, ਬਿਜ਼ਨਸ ਨੂੰ ਮੈਂ ਜਿੰਨਾ ਮਰਜ਼ੀ ਐਨਲਾਰਜ ਕਰ ਸਕਦਾ, ਜਿੰਨਾ ਮਰਜ਼ੀ ਵਧਾ ਸਕਦਾ। ਮੇਰੀ ਮਨ ਦੀ ਸ਼ਾਂਤੀ ਹੈ ਕਿ ਮੈਂ ਕਿੰਨਾ ਜਾਨਵਰ ਸੇਲ ਕੀਤਾ, ਕਿੰਨਾ ਜਾਨਵਰ ਹੋਰ ਤਿਆਰ ਕੀਤਾ। ਬਿਜ਼ਨਸ, ਇਹ ਬਿਜ਼ਨਸ ਵੀ ਹੈ, ਇਹਦੇ ਵਿੱਚ ਬੰਦੇ ਦਾ ਮਨ ਵੀ ਭਿੱਜਦਾ। ਲਾਈਵ ਸਟਾਕ ਆ, ਜਾਨਵਰ ਨਾਲ ਪਿਆਰ ਵੀ ਹੋ ਜਾਂਦਾ ਕਿ ਮੇਰਾ ਜਾਨਵਰ ਆ। ਸੋ ਬੈਟਰ ਇਹੀ ਹੈ ਕਿ ਨੌਕਰੀ ਵੱਲ ਨੂੰ, ਜਿੱਦਾਂ ਹੁਣ ਨੌਕਰੀਆਂ ਅੱਜ ਦੀ ਡੇਟ ਵਿੱਚ ਨੌਕਰੀਆਂ ਕਹੀਏ ਤਾਂ ਬਹੁਤ ਘੱਟ ਆ ਨੌਕਰੀਆਂ, ਕੁਛ ਚੰਦ ਲੋਕ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲ ਪਾਉਂਦੀਆਂ। ਤੇ ਮੈਂ ਵੀ ਨੌਕਰੀ ਕੀਤੀ ਜੀ, ਮੈਂ ਵੀ 15 ਸਾਲ ਨੌਕਰੀ ਕੀਤੀ ਆ। ਸੋ ਬੈਟਰ ਇਹੀ ਹੈ ਕਿ ਮੈਂ ਉਸ ਕਿੱਤੇ ਨੂੰ, ਮੈਂ ਨੌਕਰੀ ਨੂੰ ਛੱਡ ਕੇ ਤੇ ਇਸ ਕਿੱਤੇ ਨੂੰ ਜੁਆਇਨ ਕੀਤਾ, ਇਸ ਕਿੱਤੇ ਨੂੰ ਕੀਤਾ, ਪ੍ਰੋਪਰ ਵੇ ਨਾਲ ਮੈਂ ਆਪਣਾ ਫਾਰਮ ਫਲੋਰਿਸ਼ ਕਰ ਰਿਹਾ। ਅੱਜ ਮੈਂ ਬਹੁਤ ਖੁਸ਼ ਹਾਂ। ਅੱਗੇ ਮੈਨੂੰ ਇਹ ਲੱਗ ਰਿਹਾ ਕਿ ਹਾਂ ਠੀਕ ਹੈ, ਮੇਰਾ ਪਰਿਵਾਰ ਵੀ ਖੁਸ਼ ਰਹੇਗਾ। ਮੇਰੇ ਦੋ ਬੱਚੇ ਨੇ, ਦੋ ਮੇਰੀਆਂ ਬੇਟੀਆਂ ਨੇ, ਮੇਰੇ ਬ੍ਰਦਰ ਨੇ, ਉਹਨਾਂ ਦੀ ਦੋ ਬੇਟੀਆਂ। ਅਸੀਂ ਇਹੀ ਚਾਹਾਂਗੇ ਕਿ ਅੱਗੇ ਜਿਹੜਾ ਧੰਦਾ, ਜਿਹੜਾ ਇਹ ਕੰਮ ਹੈ ਸਾਡਾ, ਅੱਗੇ ਸਾਡੇ ਬੱਚੇ ਸੰਭਾਲਣ। ਤੇ ਨੌਕਰੀ ਦੇ ਵਿੱਚ ਸਾਡੇ ਬੱਚਿਆਂ ਨੂੰ ਨੌਕਰੀ ਦੇਈਗੀ ਸਰਕਾਰ ਜਾਂ ਨਹੀਂ ਦੇਈਗੀ, ਜਾਂ ਪ੍ਰਾਈਵੇਟ ਅਦਾਰਿਆਂ 'ਚ ਸਾਨੂੰ ਨੌਕਰੀ ਬੱਚਿਆਂ ਨੂੰ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਤਾਂ ਸਾਡਾ ਆਪਣਾ ਕੰਮ ਹੋ ਗਿਆ। ਇਹਦੇ ਵਿੱਚ ਅਸੀਂ ਫਲੋਰਿਸ਼ ਕੀਤਾ, ਬੱਚਿਆਂ ਨੇ ਅੱਗੇ ਹੋਰ ਵਧਾਉਣਾ। ਤੋ ਇਸ ਚੀਜ਼ ਦੀ ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡਾ ਇੱਕ ਆਪਣਾ ਕਿੱਤਾ। ਜਿਹੜੇ ਨਵੇਂ ਸਾਡੇ ਵੀਰ ਸੱਜਣ ਦੇਖ ਕੇ ਇਸ ਕਿੱਤੇ ਨੂੰ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਪਹਿਲੇ ਉਹਨਾਂ ਕੋਲ ਇੰਨਾ ਕੁ ਬਜਟ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਚੀਜ਼ ਮੌਖਿਕ ਰੂਪ 'ਚ ਦੱਸੀ ਨਹੀਂ ਜਾਂਦੀ ਜਦੋਂ ਤੱਕ ਬੰਦਾ ਆਪ ਕਰਦਾ ਨਹੀਂ।
ਜੇ ਆਪਾਂ ਗੱਲ ਕਰੀਏ ਕਿ ਇੱਕੋ ਦਮ ਹੀ ਅਸੀਂ 2000 ਪਸ਼ੂ ਕਰ ਲਾਂਗੇ ਤੇ ਉਹਦਾ ਰਾਸ਼ਨ ਕਿੱਥੋਂ ਮੈਨੇਜ ਹੋਊਗਾ? ਉਹ ਰਾਸ਼ਨ ਮੈਨੇਜ ਨਹੀਂ ਹੋ ਸਕਦਾ। ਹੌਲੀ ਹੌਲੀ ਪਹਿਲੇ ਇਸ ਕਿੱਤੇ ਦੇ ਵਿੱਚ ਐਂਟਰ ਹੋਵੋ, ਫਿਰ ਤੁਹਾਨੂੰ ਲੱਗਦਾ ਕਿ ਹਾਂ, ਤੁਹਾਡੇ ਕੋਲੋਂ ਬਜਟ ਹੈ, ਤੁਸੀਂ 100 ਦੇ 200, 200 ਦੇ 400, 400 ਦੇ 500, ਇਹਨਾਂ ਨੇ ਤਾਂ ਬੱਚੇ ਦੇਣੇ ਹੀ ਹੈ, ਇਹਨਾਂ ਨੇ ਤਾਂ ਵਧਣਾ ਹੀ ਹੈ। ਪਰ ਤੁਸੀਂ ਦੇਖਣਾ ਕਿ ਉਹ ਜਿਹੜੇ 500 ਪਸ਼ੂ ਨੇ, ਉਹਨਾਂ ਦਾ ਰਾਸ਼ਨ ਤੁਸੀਂ ਕਿੱਦਾਂ ਮੈਨੇਜ ਕਰਨਾ। ਇਹ ਨਾ ਹੋਵੇ ਉਧਰ ਜਾਨਵਰ ਤੁਹਾਡੇ ਕੋਲ ਤਿਆਰ ਖੜਾ ਹੋਵੇ ਤੇ ਤੁਹਾਡੇ ਕੋਲ ਫੀਡ ਦੇ ਪੈਸੇ ਖਤਮ ਹੋ ਗਏ। ਸੋ ਇਸ ਲਈ ਹਰ ਇੱਕ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਕਰੂੰਗਾ ਕਿ ਤੁਸੀਂ ਆਪਣੀ ਚਾਦਰ ਵੇਖ ਕੇ ਹੀ ਪੈਰ ਪਸਾਰੋ। ਜਿਹੜੀ ਸੂਰਾਂ ਦੀ ਮਾਰਕੀਟਿੰਗ ਹੈ, ਹੁਣ ਸੂਰ ਫਾਰਮਿੰਗ ਦੀ ਨੁਹਾਰ ਬਦਲਦੀ ਜਾ ਰਹੀ ਹੈ। ਪਹਿਲੇ ਇਹਨੂੰ ਚੰਗਾ ਨਹੀਂ ਸਮਝਿਆ ਜਾਂਦਾ ਸੀਗਾ, ਬਟ ਹੁਣ ਘਰ ਘਰ ਸੂਰ ਫਾਰਮਿੰਗ ਕਰਦੇ ਪਏ ਲੋਕ। ਇਹਦੀ ਮਾਰਕੀਟਿੰਗ ਦੇਖੀਏ ਤੇ ਮਾਰਕੀਟਿੰਗ ਬਹੁਤ ਈਜ਼ੀ ਹੈ। ਲੋਕਲੀ ਵੀ ਚੱਲ ਜਾਂਦੇ ਆ, ਫਾਰਮਰ ਟੂ ਫਾਰਮਰ ਬੱਚੇ ਵੀ ਸੇਲ ਹੋ ਜਾਂਦੇ ਆ, ਗਿਲਟਾਂ ਵੀ ਸੇਲ ਹੋ ਜਾਂਦੀਆਂ, ਸੂਰੀਆਂ ਵੀ ਸੇਲ ਹੋ ਜਾਂਦੀਆਂ। ਮਾਰਕੀਟ ਦੀ ਕੋਈ ਦਿੱਕਤ ਨਹੀਂ ਹੈ। ਉਹ ਨਾਰਥ ਈਸਟ ਵੀ ਜਾਂਦਾ। ਲੋਕਡਾਊਨ ਤੋਂ ਪਹਿਲੇ ਨਾਰਥ ਈਸਟ ਧੜੱਲੇ ਨਾਲ ਜਾ ਰਿਹਾ ਸੀਗਾ। ਪੰਜਾਬ ਨਾਰਥ ਈਸਟ ਦੀ ਕਮੀ ਪੂਰੀ ਨਹੀਂ ਕਰ ਪਾ ਰਿਹਾ ਸੀਗਾ, ਹਰਿਆਣਾ ਪੂਰੀ ਕਰ ਰਿਹਾ ਸੀ ਜਾਂ ਨਹੀਂ ਕਰ ਰਿਹਾ ਸੀਗਾ, ਪਰ ਇਹ ਹੈ ਕਿ ਇਹਦੀ ਸੇਲ ਦੀ ਦਿੱਕਤ ਕੋਈ ਨਹੀਂ ਸੀ। ਹੁਣ ਜਿੱਦਾਂ ਤੁਸੀਂ ਲੋਕਡਾਊਨ ਤੋਂ ਬਾਅਦ ਚੋਂ ਜਿੱਦਾਂ ਹਰ ਇੱਕ ਧੰਦੇ ਦੇ ਵਿੱਚ ਡਾਊਨਫਾਲ ਆਇਆ, ਪਰ ਇਹਦੇ ਵਿੱਚ ਇਹ ਹੈ ਕਿ ਜਿੱਦਾਂ ਆਪਾਂ ਗੱਲ ਕਰੀਏ ਕਿ ਮੁਰਗੀ ਦਾ ਧੰਦਾ, ਮੁਰਗੀ ਤੁਸੀਂ ਇੱਕ ਮਹੀਨੇ ਤੋਂ ਬਾਅਦ ਚੋਂ ਜੇ ਉਹਨੂੰ ਰਾਸ਼ਨ ਪਾਓਗੇ ਤੇ ਉਹ ਵੱਡੀ ਹੁੰਦੀ ਜਾਊਗੀ, ਚੀੜੀ ਹੁੰਦੀ ਜਾਊਗੀ। ਪਰ ਉਹ ਉਹਦੇ ਕੰਪੈਰੀਟਿਵਲੀ ਸੂਰ ਚਾਹੇ 2 ਕੁਇੰਟਲ ਦਾ ਹੋ ਜਾਵੇ, 3 ਕੁਇੰਟਲ ਦਾ ਹੋ ਜਾਵੇ, 4 ਕੁਇੰਟਲ ਦਾ ਹੋ ਜਾਵੇ, ਤੁਹਾਨੂੰ ਕੋਈ ਨੁਕਸਾਨ ਨਹੀਂ ਦਿੰਦਾ, ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੀ ਹੈ। ਉਹਦੇ weight ਦੇ ਨਾਲ ਹੀ ਤੁਹਾਨੂੰ ਪੈਸੇ ਮਿਲਣੇ ਆ। ਮਾਰਕੀਟਿੰਗ ਬਹੁਤ ਈਜ਼ੀ ਹੈ। ਅਲੱਗ-ਅਲੱਗ ਮੈਂ ਤਾਂ ਇਹੀ ਸਲਾਹ ਦੇਵਾਂਗਾ ਕਿ ਅਲੱਗ-ਅਲੱਗ ਪ੍ਰੋਡਕਟ ਬਣਾ ਕੇ ਤੇ ਮਾਰਕੀਟ ਵਿੱਚ ਫਲੋਟ ਕੀਤੇ ਜਾਣ, ਸੇਲ ਕੀਤੇ ਜਾਣ, ਜਿਹਦੇ ਨਾਲ ਤੁਹਾਡੀ ਮਾਰਕੀਟਿੰਗ ਵੀ ਸੌਖੀ ਹੋ ਜਾਂਦੀ ਹੈ ਤੇ ਤੁਹਾਡਾ ਜਿਹੜਾ ਸੂਰ ਆ ਉਹਦੀ ਕੰਜ਼ਪਸ਼ਨ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਸੋ ਮਾਰਕੀਟਿੰਗ ਦੀ ਕੋਈ ਦਿੱਕਤ ਹੈ ਨਹੀਂ।
ਅਸੀਂ 1999 ਦੇ ਵਿੱਚ PAU ਤੋਂ ਇੱਕ ਸੂਰ ਪਾਲਣ ਦੀ ਟ੍ਰੇਨਿੰਗ ਲੈ ਕੇ ਛੋਟੇ ਜਿਹੜੇ ਬੱਚੇ ਨੇ ਸੂਰਾਂ ਦੇ, ਉਹ ਰੱਖਣੇ ਸ਼ੁਰੂ ਕੀਤੇ ਸੀ ਅਤੇ ਯੂਨੀਵਰਸਿਟੀ ਨੇ ਇੱਕ ਸਾਨੂੰ ਮੱਤੇਵਾੜੇ ਫਾਰਮ ਸੀ, ਉੱਥੇ ਲੈ ਕੇ ਗਏ ਸੀਗੇ, ਜਿੱਥੇ ਸੂਰਾਂ ਦਾ ਫਾਰਮ ਆ, ਅਤੇ ਉੱਥੋਂ ਇੱਕ ਅਸੀਂ ਸਟਾਰਟਿੰਗ ਕੀਤੀ ਸੀ ਛੋਟੇ ਬੱਚਿਆਂ ਤੋਂ, ਅਤੇ ਉਹ ਜਿਹੜਾ ਪ੍ਰੋਗਰਾਮ ਅੱਜ ਵੱਧਦਾ ਵੱਧਦਾ ਕਾਫੀ ਵੱਡੇ ਸਕੇਲ 'ਤੇ ਪਹੁੰਚ ਗਿਆ ਹੈ, ਜਿਹਨੂੰ ਕਿ ਅਸੀਂ 500 ਤੱਕ ਹੁਣ ਜਿਹੜੀ ਇਹਦੀ ਫਾਰਮਿੰਗ ਆ ਉਹ ਲਿਜਾ ਚੁੱਕੇ ਹਾਂ। ਅਤੇ ਇਸ ਤਰੀਕੇ ਨਾਲ ਜਿਹੜੀਆਂ ਟ੍ਰੇਨਿੰਗਾਂ ਨੇ ਕਾਫੀ ਮੈਂ ਕੀਤੀਆਂ, ਜਿਵੇਂ ਕਿ ਹੋਲੈਂਡ ਦੇ ਵਿੱਚ ਇੱਕ ਟ੍ਰੇਨਿੰਗ ਕਰਨ ਦਾ ਮੌਕਾ ਮਿਲਿਆ, ਉੱਥੇ ਜਾ ਕੇ ਜਿਹੜੀ ਸੂਰ ਪਾਲਣ ਦੀ ਮੈਨੇਜਮੈਂਟ ਦੀ ਟ੍ਰੇਨਿੰਗ ਆ ਉਹ ਕੀਤੀ। ਜਿਵੇਂ ਆਪਣੇ PAU ਦੇ ਵਿੱਚ ਕਿਸਾਨ ਮੇਲਾ ਲੱਗਦਾ ਹੈ, ਉਸ ਤਰੀਕੇ ਦਾ ਜਰਮਨੀ ਦੇ ਵਿੱਚ ਇੱਕ ਮੇਲਾ ਲੱਗਦਾ ਹੈ ਜਿਹਨੂੰ ਈਰੋਟਾਇਰ ਕਹਿੰਦੇ ਨੇ, ਉਹ ਦੇਖਣ ਦਾ ਮੌਕਾ ਮਿਲਿਆ। ਉੱਥੇ 4 ਦਿਨ ਇੰਨਾ ਵਧੀਆ ਉਹਦੇ 'ਤੇ ਦੇਖਿਆ ਗਿਆ ਕਿ ਜਿਹੜੀ ਇਹਦੀ ਫਾਰਮਿੰਗ ਆ ਬਹੁਤ ਵੱਡੇ ਲੈਵਲ 'ਤੇ ਕੀਤੀ ਜਾ ਸਕਦੀ ਹੈ। ਅਤੇ ਇੱਕ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਆ, ਉਹ ਮੈਨੂੰ ਇੱਕ ਕੈਨੇਡਾ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ, ਜਿੱਥੇ ਫਰੋਜ਼ਨ ਸੀਮਨ ਆ ਜਿਹੜਾ ਸੂਰਾਂ ਦੇ ਵਿੱਚ ਅਸੀਂ ਪਹਿਲੀ ਵਾਰ ਇੰਡੀਆ ਦੇ ਵਿੱਚ ਇੰਟਰੋਡਿਊਸ ਕੀਤਾ, ਜਿਹਦੇ ਨਾਲ ਬੱਚਿਆਂ ਦੀ ਜਿਹੜੀ ਗਰੋਥ ਆ ਉਹ ਜ਼ਿਆਦਾ ਹੁੰਦੀ ਹੈ ਅਤੇ ਜਿਹੜੀਆਂ ਬਰੀਡਾਂ ਨੇ ਜਿਵੇਂ large white Yorkshire, Landrace and Duroc, ਉਹ ਉੱਥੋਂ ਅਸੀਂ ਇੰਪੋਰਟ ਕਰਕੇ ਇੱਥੇ ਪੰਜਾਬ ਦੇ ਵਿੱਚ ਡਿਵੈਲਪ ਕੀਤੀ।
ਸੂਰ ਪਾਲਣ ਦਾ ਕਿੱਤਾ ਜ਼ਿਆਦਾਤਰ ਨੌਜਵਾਨ ਕਿਸਾਨਾਂ ਵੱਲੋਂ ਬੜੀ ਕਾਮਯਾਬੀ ਨਾਲ ਕੀਤਾ ਜਾਂਦਾ ਏ। ਸੂਰ ਪਾਲਣ ਦੇ ਕਿੱਤੇ ਦੀ ਸਿਖਲਾਈ ਪਸ਼ੂ ਪਾਲਣ ਵਿਭਾਗ ਪੰਜਾਬ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ ਵੱਲੋਂ ਪ੍ਰਾਪਤ ਕੀਤੀ ਜਾ ਸਕਦੀ ਏ। ਇਸ ਕਿੱਤੇ ਨੂੰ ਸ਼ੁਰੂਆਤ ਵਿੱਚ ਛੋਟੇ ਪੱਧਰ 'ਤੇ ਸ਼ੁਰੂ ਕਰਕੇ ਹੌਲੀ-ਹੌਲੀ ਵੱਡੇ ਪੱਧਰ ਤੱਕ ਲੈ ਕੇ ਜਾਇਆ ਜਾ ਸਕਦਾ ਹੈ। ਸੂਰ ਪਾਲਣ ਦਾ ਕਿੱਤਾ ਇੱਕ ਵਧੀਆ ਸਹਾਇਕ ਕਿੱਤਾ ਹੈ।